ਗਿੱਦੜਬਾਹਾ ਵਿੱਚ ਅੱਜ ਦੇਰ ਸ਼ਾਮ ਖੇਤੀਬਾੜੀ ਵਿਭਾਗ ਦੀਆਂ ਟੀਮਾਂ ਵੱਲੋਂ ਵੱਖ-ਵੱਖ ਬੀਜ ਵੇਚਣ ਵਾਲੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਗਈ, ਤਾਂ ਇਸ ਦੌਰਾਨ Punjab beej Bhandar ਦੀ ਦੁਕਾਨ, ਗੋਦਾਮ ਅਤੇ ਸਟੋਰ ਤੇ ਵੀ ਚੈਕਿੰਗ ਕੀਤੀ। ਉਹਨਾਂ ਦੱਸਿਆ ਕਿ ਸਟੋਰ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ Punjab beej Bhandar ਵੱਲੋਂ ਅ, ਬੀਜ ਰੱਖੇ ਗਏ ਸਨ, ਜੋ ਵੱਖ-ਵੱਖ ਕਿਸਮਾਂ ਦੇ ਸਨ। ਉਹਨਾਂ ਦੇ ਸੈਂਪਲ ਭਰੇ ਜਾ ਰਹੇ ਹੈ ਤੇ ਸੈਂਪਲ ਅੱਗੇ ਭੇਜੇ ਜਾ ਰਹੇ ਹੈ। ਉਹਨਾਂ ਦੱਸਿਆ ਕਿ ਵੱਖ-ਵੱਖ ਉੱਚ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਸਟੋਰ ਹੈ ਉਹਨੂੰ ਸੀਲ ਕਰ ਦਿੱਤਾ ਹੈ ਅਤੇ ਅੱਗੇ ਸੈਂਪਲ ਭੇਜੇ ਜਾ ਰਹੇ ਹਨ ਤੇ ਇਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਹੈ ਵਿਭਾਗ ਦੇ ਵੱਲੋਂ ਕੀਤੀ ਜਾਵੇਗੀ। ਖੇਤੀਬਾੜੀ ਵਿਭਾਗ ਦੇ ਜ਼ਿਲ੍ਹਾ ਅਫਸਰ ਦਾ ਕਹਿਣਾ ਸੀ ਕਿ ਲਗਾਤਾਰ ਉਹਨਾਂ ਨੂੰ ਗਿੱਦੜਬਾਹਾ ਸੰਬੰਧੀ ਸ਼ਿਕਾਇਤਾਂ ਮਿਲੀਆਂ ਸੀ ਅਤੇ ਇਸੇ ਸ਼ਿਕਾਇਤਾਂ ਦੇ ਆਧਾਰ ਤੇ ਉਹਨਾਂ ਨੇ ਵੱਖ-ਵੱਖ ਦੁਕਾਨਾਂ ਦੀ ਚੈਕਿੰਗ ਕੀਤੀ, ਤਾਂ ਜਿਹੜਾ ਇਹ ਸਟੋਰ ਹੈ ਇਸ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਬੀਜ ਹੈ ਸਟੋਰ ਕੀਤੇ ਸਨ, ਜਿਸ ਨੂੰ ਸੀਲ ਕਰ ਦਿੱਤਾ ਹੈ।
ਕੀ ਨਾਮ ਹੈ ਤੁਹਾਡਾ?
ਮੈਂ ਕਰਮਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ, ਸ੍ਰੀ ਮੁਕਤਸਰ ਸਾਹਿਬ।
ਅ, ਗਿੱਲ ਸਾਹਿਬ, ਅੱਜ ਇੱਥੇ ਗਿੱਦੜਬਾਹਾ ਮੰਡੀ 'ਚ ਜਿਹੜਾ ਹੈਗਾ ਚੈਕਿੰਗ ਕਰਨ ਆਏ ਹੋ, ਕਿਸ ਸੰਬੰਧੀ ਚੈਕਿੰਗ ਕਰਨ ਆਏ ਹੋ?
ਅ, ਅੱਜ ਅਸੀਂ ਥੋੜ੍ਹੇ ਸਾਡੇ ਨੂੰ ਕਈ ਸ਼ਿਕਾਇਤਾਂ ਮਿਲ ਰਹੀਆਂ ਸੀ ਪਿਛਲੇ ਕਈ ਦਿਨਾਂ ਤੋਂ, ਤੇ ਉਹਦੇ ਕਰਕੇ ਅਸੀਂ ਜਿਹੜਾ ਗਿੱਦੜਬਾਹਾ ਦੇ ਵਿੱਚ ਬੀਜ ਵਾਲੇ ਡੀਲਰ ਹੈਗੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਸੀਗੇ।
ਹੂੰ।
ਤੇ ਉਹਦੇ 'ਚ ਫਿਰ ਅੱਜ ਜਿਹੜਾ ਇਹ Punjab beej Bhandar ਦੇ ਨਾਂ ਤੇ ਸ਼ਾਪ ਸੀਗੀ, ਉਹਨਾਂ ਦਾ ਜਿਹੜੇ ਸਾਰੀ ਸ਼ਾਪ ਜਾਂ ਉਸ ਤੋਂ ਬਾਅਦ ਗੋਦਾਮ ਵਗੈਰਾ ਜਾਂ ਜਿੱਥੇ ਵੀ ਸਟੋਰ ਕਰਦੇ ਸੀ ਸਮਾਨ, ਉਹਦੀ ਅਸੀਂ ਚੈਕਿੰਗ ਕੀਤੀ।
ਕੁਛ ਮਿਲਿਆ ਜਾਂ ਕੋਈ ਕ- ਕਿ ਹਜੇ ਸੀਜ਼ ਹੀ ਕੀਤਾ ਜੀ?
ਹਾਂਜੀ, ਉਹਦੇ 'ਚ ਇਹ ਸੀਗਾ ਵੀ ਜਿਹੜੇ ਵੀ ਸਾਡੇ ਝੋਨੇ ਦੇ ਬਾਸਮਤੀ ਦੇ ਬੀਜ ਆ, ਉਹ ਇੱਕ ਗੋਦਾਮ ਦੇ ਵਿੱਚ ਸਟੋਰ ਕੀਤੇ ਹੋਏ ਸੀਗੇ, ਅਹ ਜਿਹੜੇ ਕਿ ਭਾਵੇਂ ਉਹਨਾਂ ਕੋਲੇ ਲਾਇਸੈਂਸ ਹੈਗਾ ਬੀਜਾਂ ਦਾ, ਪਰ ਜਿਹੜਾ ਗੋਦਾਮ ਹੁੰਦਾ ਜਿੱਥੇ ਵੀ ਅ- ਇਹ ਸਟੋਰ ਕਰਦੇ ਆ ਬੀਜ, ਤੇ ਉਹਨੂੰ ਐਡੀਸ਼ਨ ਕਰਾਉਣਾ ਹੁੰਦਾ ਲਾਇਸੈਂਸ ਦੇ ਵਿੱਚ, ਪਰ ਇਹ ਲ- ਜਿਹੜਾ ਗੋਦਾਮ ਆ ਇਹ ਐਡੀਸ਼ਨ ਨਹੀਂ ਹੈਗਾ ਸੀਗਾ। ਇਸ ਕਰਕੇ ਅਸੀਂ ਉਹਦੇ ਮਤਲਬ ਜਿਹੜੇ ਵੀ ਬੀਜ ਆ ਉਹਨਾਂ ਦੇ ਸੈਂਪਲ ਲਏ ਤੇ ਉਹਦੇ ਤੇ ਕਾਰਵਾਈ ਕੀਤੀ।
ਕਿਸ ਤਰ੍ਹਾਂ ਦੀ ਕਾਰਵਾਈ ਹੋਏਗੀ?
ਕਾਰਵਾਈ ਦੇ ਵਿੱਚ ਵੇਖੋ, ਅਸੀਂ ਸਾਰੇ ਜਿੰਨੇ ਵੀ ਜਿੰਨਾ ਵੀ ਸਟਾਕ ਅੰਦਰ ਪਿਆ ਹੈ ਉਹਨੂੰ ਸੀਜ਼ ਕਰਤਾ।
ਜੀ।
ਮਤਲਬ ਸਾਡੇ ਪੁਲਿਸ ਦੀ ਹਾਜ਼ਰੀ 'ਚ ਸਬ ਡਿਵੀਜ਼ਨਲ ਮੈਜਿਸਟਰੇਟ ਅ, ਗਿੱਦੜਬਾਹਾ ਦੇ ਹੁਕਮਾਂ ਦੇ ਮੁਤਾਬਕ ਜਾਂ ਉਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਇਹ ਸਾਰੀ ਕਾਰਵਾਈ ਕੀਤੀ ਆ ਕਿ ਪਹਿਲੋਂ ਪੂਰੀ ਗਿਣਤੀ ਕੀਤੀ ਆ, ਫਿਰ ਜਿਹੜੇ ਆ ਉਹਨਾਂ ਦੇ ਬੀਜ ਆ ਜਿਨ੍ਹਾਂ ਦੇ ਵਿੱਚ ਸਾਨੂੰ ਲੱਗਦਾ ਹੈਗਾ ਸੀ ਵੀ ਇਹਨਾਂ ਦੇ ਸੈਂਪਲ ਲੈਣੇ ਆ, ਉਹ ਸੈਂਪਲ ਲਏ ਆ, ਤੇ ਉਸ ਤੋਂ ਬਾਅਦ ਅਸੀਂ ਜਿਹੜੀ ਇਹ ਅ, ਇਹਨਾਂ ਦੀ ਸੀਜ਼ ਕਰਨ ਦੀ ਜਾਂ ਸੀਲ ਕਰਨ ਦੀ ਕਾਰਵਾਈ ਆ ਉਹ ਚੱਲ ਰਹੀ ਹੈਗੀ ਆ ਸਾਡੇ ਕੋਲ।
ਸਰ, ਇਸ ਤੋਂ ਬਾਅਦ ਵੀ ਇਹ ਮੁਹਿੰਮ ਜਾਰੀ ਰਹੇਗੀ ਜੀ?
ਹਾਂਜੀ, ਅਸੀਂ ਰਿਪੋਰਟ ਆ ਜਿਹੜੀ ਇਹ ਪੁਲਿਸ ਕੋਲੇ ਜਾਊਗੀ ਸਾਰੀ, ਤੇ ਉਸ ਤੋਂ ਬਾਅਦ ਫਿਰ ਪੁਲਿਸ ਜਿਹੜੀ ਆ ਉਸ ਮੁਤਾਬਕ ਕਾਰਵਾਈ ਕਰੇਗੀ। ਅਸੀਂ ਜਿਹੜੀ ਆ ਸਬ ਡਿਵੀਜ਼ਨਲ ਮੈਜਿਸਟਰੇਟ ਅਤੇ ਪੁਲਿਸ ਨੂੰ ਜਿਹੜੀ ਆ ਇਹ ਜਿਹੜੀ ਰਿਪੋਰਟ ਕਰਨੀ ਹੈਗਾ ਇਹਦੇ ਬਾਰੇ।
ਹੋਰ ਹੋਰ ਵੀ ਦੁ- ਕੋਈ ਦੁਕਾਨਾਂ ਸ਼ੱਕ ਦੇ ਘੇਰੇ 'ਚ ਪਾਈਆਂ ਗਈਆਂ ਜੀ?
ਅ, ਅਜੇ ਤੱਕ ਤਾਂ ਨਹੀਂ ਹੈਗੀਆਂ, ਪਰ ਸਾਡੀ ਚੈਕਿੰਗ, ਕਿਉਂਕਿ ਬਿਜਾਈ ਦਾ ਸਮਾਂ ਚੱਲ ਰਿਹਾ, ਇਹਦੇ ਵਿੱਚ ਨਰਮੇ ਦੇ ਬੀਜ ਵੀ ਸੇਲ ਹੋ ਰਹੇ ਆ, ਬਾਸਮਤੀ ਦੇ ਵੀ, ਝੋਨੇ ਦੇ ਵੀ, ਮੱਕੀ ਦੇ ਵੀ, ਵੀ ਮ- ਮੂੰਗੀ ਦੇ ਵੀ। ਤੇ ਅਸੀਂ ਲਗਾਤਾਰ ਸਾਡੀਆਂ ਬਲਾਕ ਲੈਵਲ ਦੀਆਂ ਟੀਮਾਂ ਜਾਂ ਜ਼ਿਲ੍ਹਾ ਪੱਧਰ ਦੇ ਉੱਡਣ ਦਸਤੇ ਵੱਲੋਂ ਚੈਕਿੰਗ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਚੱਲ ਰਹੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕਿਤੇ ਵੀ ਖਾਮੀ ਪਾਈ ਗਈ ਤਾਂ ਅਸੀਂ ਉਹਦੀ ਤੇ ਤੁਰੰਤ ਕਾਰਵਾਈ ਕਰਾਂਗੇ।